ਲੈ ਕੇ ਵਾਹੁਣ ਵਾਸਤੇ ਦਿੱਤਾ ਸੀ, ਟਰਾਲੇ ਤੇ ਲਾਇਆ ਸੀ, ਤੂੜੀ ਤੇ ਲਾਇਆ ਸੀ। ਅਸੀਂ ਮੰਗਦੇ ਰਹੇ, ਮੇਰੇ ਬੱਚਾ ਦੀ ਡੈਥ ਹੋ ਗਈ, ਵੀ ਸਾਨੂੰ ਕੁਛ ਦਿਓ, ਸਾਨੂੰ ਕੁਛ ਦਿਓ, ਸਾਡਾ ਨਿਬੇੜਾ ਨਹੀਂ ਹੋਇਆ।
ਗਰੀਬਾਂ ਨਾਲ ਠੱਗੀ ਮਾਰਨ ਵਾਲਾ ਮਨਿੰਦਰ ਸਿੱਧੂ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਮਨਿੰਦਰ ਸਿੱਧੂ ਹਾਏ ਹਾਏ, ਮਨਿੰਦਰ ਸਿੱਧੂ ਹਾਏ ਹਾਏ, ਆਹ ਕੀ ਹੋਇਆ?
ਮੇਰੀ ਨੂੰਹ ਨਾ, ਮੇਰੇ ਪੋਤੇ ਪੋਤੀਆਂ ਨਾ, ਇਹਨਾਂ ਨੇ ਲਹੂ ਪੀਤਾ, ਮੇਰੇ ਪੁੱਤ ਦੇ ਪਸੀਨੇ ਦਾ ਲਹੂ ਪੀਤਾ ਇਹਨਾਂ ਨੇ। ਇਹਨਾਂ ਠੱਗਾਂ ਨੇ ਰਲ ਮਿਲ ਕੇ ਠੱਗੀ ਮਾਰੀ, ਧੋਖਾ ਕਰਿਆ ਸਾਡੇ ਨਾਲ। ਅਸੀਂ ਗਰੀਬ ਪਰਿਵਾਰ ਹਾਂ। ਮੇਰਾ ਭਰਾ ਬਣਿਆ, ਮੇਰੇ ਚਾਚੇ ਦਾ ਮੁੰਡਾ ਅੱਜ ਭਰਾ ਬਣ ਕੇ ਮੇਰਾ ਦੁਸ਼ਮਣ ਬਣਿਆ। ਮੇਰੇ ਬੱਚੇ ਦਾ ਲਹੂ ਪੀਤਾ, ਮੇਰੇ ਬੱਚਿਆਂ ਦਾ ਲਹੂ ਪੀਤਾ।
ਕਿਉਂਕਿ ਕੁਝ ਲੋਕ ਅੱਜ ਆਏ ਆ ਤੇ ਬਹੁਤ ਸਾਰੇ ਸਾਥੀ ਤੁਹਾਨੂੰ ਘਰੇ ਬੈਠੇ ਵੀ ਵੇਖ ਰਹੇ ਹੋਣਗੇ। ਮਾਮਲਾ ਕੀ ਹੈ ਜੀ? ਕਿਵੇਂ ਤੁਸੀਂ ਇਸ ਹੁਕਮ ਚੰਦ ਨੂੰ ਮਿਲੇ? ਉਹਦੇ ਵਿੱਚ ਮੀਡੀਆ ਦਾ ਕੀ ਰੋਲ ਸੀ ਤੇ ਕਿਹੜੇ-ਕਿਹੜੇ ਬੰਦਿਆਂ ਨੇ ਤੁਹਾਡੇ ਨਾਲ ਠੱਗੀ ਮਾਰੀ ਹੈ ਤੇ ਕਿਵੇਂ ਮਾਰੀ ਹੈ ਜੀ?
ਮਾਮਲਾ ਸੀ ਜੀ, ਮੇਰੇ ਬੱਚੇ ਦਾ ਟਰੈਕਟ ਸੀ, ਲੈ ਕੇ ਵਾਹੁਣ ਵਾਸਤੇ ਦਿੱਤਾ ਸੀ, ਟਰਾਲੇ ਤੇ ਲਾਇਆ ਸੀ, ਤੂੜੀ ਤੇ ਲਾਇਆ ਸੀ। ਅਸੀਂ ਮੰਗਦੇ ਰਹੇ, ਮੇਰੇ ਬੱਚਾ ਦੀ ਡੈਥ ਹੋ ਗਈ, ਵੀ ਸਾਨੂੰ ਕੁਛ ਦਿਓ, ਸਾਨੂੰ ਕੁਛ ਦਿਓ, ਸਾਡਾ ਨਿਬੇੜਾ ਨਹੀਂ ਹੋਇਆ। ਕਰਨ 2-2.5 ਮਹੀਨੇ ਹੋ ਗਏ, ਮੇਰਾ ਬੱਚਾ ਫੇਰ ਗੁਜ਼ਰ ਗਿਆ। ਦੋ ਬੱਚੇ ਹੀ ਉਹਦੇ ਆ, ਦੋ ਹੀ ਇਹਦੇ ਆ। ਅਸੀਂ ਉਸ ਬੱਚੇ ਦੇ ਹਲਝਾ ਚ ਪੈ ਗਏ ਤੇ ਇਹਨਾਂ ਨੂੰ ਮੌਕਾ ਮਿਲ ਗਿਆ। ਹੁਕਮ ਚੰਦ ਨੇ ਲੈ ਕੇ ਸਾਡੇ ਦੋਵਾਂ ਜੀਆਂ ਦੇ ਆਧਾਰ ਕਾਰਡ, ਜਿੰਨੀ ਸਾਡੀ ਪਾਵਰ ਗੂਠੇ ਲਵਾ ਕੇ, ਅਨਪੜ੍ਹ ਪਰਿਵਾਰ ਸੀਗੇ, ਇਹ ਬੱਚੀ ਤੋਂ ਲੈ ਕੇ ਕਾਗਜ਼, ਜਿਹੜੀ ਸਾਡੀ ਉਹ ਸੀਗੀ ਕੁਰਸੀ ਨਾਵਾ, ਉਹ ਵੀ ਲੈ ਲਿਆ। ਲੈ ਕੇ ਇਹ ਕਹਿੰਦੇ ਬੱਚੀ ਦੇ ਨਾਂ ਬੱਚੇ ਤੋਂ ਲਵਾ ਕੇ ਟਰੈਕਟ ਇਹਦੇ ਨਾਂ ਕਰਦੇ ਆ ਵੀਰਪਾਲ ਤੇ ਕੌਰ। ਵੀਰਪਾਲ ਦੇ ਨਾਂ ਕੀ ਹੋਣਾ ਸੀ? ਅਸੀਂ ਇਲਝਾ ਚ ਪੈ ਗਏ, ਸਾਡਾ ਬੱਚਾ ਗੁਜ਼ਰ ਗਿਆ, ਸਾਥੋਂ ਨਹੀਂ ਉੱਠ ਕੇ ਗੱਲ ਹੋਈ। ਇਹਨਾਂ ਨੇ ਰਲ ਮਿਲ ਕੇ ਠੱਗੂ ਬੰਦਿਆਂ ਨੇ ਮੇਰੇ ਪੁੱਤ ਦੀ ਮਰੇ ਦੀ ਰੱਤ ਪੀਤੀ, ਲਹੂ ਪੀਤਾ ਮੇਰੇ ਪੁੱਤ ਦਾ। ਲਹੂ ਪੀ ਕੇ ਸਾਡੇ ਨਾਲ ਠੱਗੀ ਮਾਰੀ, ਮੇਰੀ ਬੱਚੀ ਨਾਲ, ਮੇਰੀ ਨੂੰਹ ਨਾਲ, ਮੇਰੇ ਪੋਤੇ ਪੋਤੀਆਂ ਨਾਲ ਇਹਨਾਂ ਨੇ ਲਹੂ ਪੀਤਾ, ਮੇਰੇ ਪੁੱਤ ਦੇ ਪਸੀਨੇ ਦਾ ਲਹੂ ਪੀਤਾ ਇਹਨਾਂ ਨੇ। ਇਹਨਾਂ ਠੱਗਾਂ ਨੇ ਰਲ ਮਿਲ ਕੇ ਠੱਗੀ ਮਾਰੀ, ਧੋਖਾ ਕਰਿਆ ਸਾਡੇ ਨਾਲ।
ਅਸੀਂ ਗਰੀਬ ਪਰਿਵਾਰ ਐ, ਅਸੀਂ ਦਿਹਾੜੀ ਦੱਪਾ ਕਿਸਾਨੀ ਕਰਨ ਵਾਲੇ ਮਜ਼ਦੂਰ ਐ। ਮਜ਼ਦੂਰਾਂ ਨਾਲ ਠੱਗੀ ਮਾਰੀ, ਠੱਗਾਂ ਨੇ ਠੱਗੀ ਮਾਰੀ। ਧੰਨਵਾਦ ਜੀ ਭੈਣ ਭਰਾਵਾਂ ਦਾ।
ਮਾਤਾ, ਇਹਦੇ 'ਚ ਤਿੰਨ ਪੁਤਲੇ ਆ, ਇਹਦੇ ਵਿੱਚ ਤਿੰਨ ਪੁਤਲੇ ਆ ਜੀ। ਇਹਦੇ ਵਿੱਚੋਂ ਇੱਕ ਨੇ ਤਾਂ ਤੁਹਾਡੇ ਨਾਲ ਠੱਗੀ ਮਾਰੀ ਆ, ਬਾਕੀ ਦੋ ਪੱਤਰਕਾਰ ਕੌਣ ਹੈ, ਉਹਨਾਂ ਦੀ ਕੀ ਇਨਵੋਲਵਮੈਂਟ ਹੈ?
ਤਿੰਨਾਂ ਨੇ ਮਾਰੀ ਜੀ, ਇੱਕ ਮਨਿੰਦਰ ਤੇ ਅਵਤਾਰ ਤਾਰਾ, ਇੱਕ ਜੀ ਮੁੱਢ ਪਰਮਜੀਤ ਪਿੰਡ ਰੋੜੀ ਕਪੂਰਾ।
ਜੀ।
ਮੇਰਾ ਭਰਾ ਬਣਿਆ, ਮੇਰੇ ਚਾਚੇ ਦਾ ਮੁੰਡਾ ਅੱਜ ਭਰਾ ਬਣ ਕੇ ਮੇਰਾ ਦੁਸ਼ਮਣ ਬਣਿਆ। ਮੇਰੇ ਬੱਚੇ ਦਾ ਲਹੂ ਪੀਤਾ, ਮੇਰੇ ਬੱਚਿਆਂ ਦਾ ਲਹੂ ਪੀਤਾ, ਮੇਰੇ ਬੱਚਿਆਂ ਨਾਲ ਧੋਖਾ ਕਰਿਆ।